ਹਾਂਜੀ ਵੀਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਬੈਠੇ ਆਂਗੇ ਪਿੰਡ ਕਰਜ਼ੋਕ ਦੇ ਵਿੱਚ। ਤੇ ਜੋ ਸਾਹਮਣੇ ਤੁਹਾਨੂੰ ਦਿਖ ਰਹੀ ਹੈ, ਇਹ ਹੈਗੀ ਹੈ ਜੀ ਲੇਕ ਮੋਰੀਰੀ। ਇੱਥੇ ਲੇਕਸ ਨੂੰ ਸੋ ਕਹਿ ਦਿੰਦੇ ਨੇ, ਟੀ ਐਸ ਓ, ਪਰ ਟੀ ਉਹਦੇ ਵਿੱਚ ਹੁੰਦੀ ਹੈ ਸਾਇਲੈਂਟ। ਸੋ ਇਹ ਹੈਗੀ ਹੈ ਸੋ ਮੋਰੀਰੀ। ਤੇ ਆਪਾਂ ਲੇਹ ਮਨਾਲੀ ਹਾਈਵੇ ਤੋਂ ਲਗਭਗ ਸੌ ਕਿਲੋਮੀਟਰ ਅੰਦਰ ਨੂੰ ਬੈਠੇ ਆਂਗੇ। ਬਾਬਾ ਰਿਮੋਟ ਲੋਕੇਸ਼ਨ ਆਂਗੀ ਇਹ ਤੇ, ਪਰ ਟੂਰਿਸਟ ਇੱਥੇ ਹੈਗੇ ਨੇ, ਕਿਉਂਕਿ ਕੱਲ ਖਰਦੁੰਗਲਾ ਬੰਦ ਸੀਗਾ ਤੇ ਖਰਦੁੰਗਲਾ ਵਾਲਾ ਫਿਰ ਸਾਰਾ ਸਿਸਟਮ ਸੀਗਾ ਜਿਹੜਾ ਟੂਰਿਸਟ ਸੀਗੇ ਉਹ ਇੱਧਰ ਨੂੰ ਆ ਗਏ। ਇਹ ਵੀ ਲੇਕ ਵੀ ਪੈਂਗੋਂਗ ਵਾਂਗੂ ਕਾਫੀ ਲੰਬੀ ਹੈ। ਤੇ ਉਹ ਉੱਧਰ ਨੂੰ ਹੁਣ ਅਸੀਂ ਤੇ ਗੇੜਾ ਦੇ ਕੇ ਆਵਾਂਗੇ ਬਾਈਕ 'ਤੇ ਜਾ ਕੇ। ਤੇ ਇੱਧਰੋਂ ਵੀ ਇੱਕ ਹਾਈਵੇ ਨਿਕਲ ਰਿਹਾ ਹੈਗਾ ਮਨਾਲੀ ਬੰਨੀ ਨੂੰ, ਹਜੇ ਬਣਿਆ ਨਹੀਂ ਹੈਗਾ, ਬਣ ਰਿਹਾ ਹੈਗਾ। ਤੇ ਇੱਧਰ ਦੀ ਵੀ ਮਨਾਲੀ ਨੂੰ ਜਾਇਆ ਜਾ ਸਕੂਗਾ ਉਹ ਤੋਂ ਬਾਅਦ। ਤੇ ਅੱਜ ਸਾਡਾ ਪਲਾਨ ਹੈਗਾ ਵੀ ਇੱਥੇ ਝਾਕਾ ਬਾਕਾ ਕਰਕੇ ਤੇ ਇੱਕ ਤੋਂ ਪਿੱਛੇ ਲੇਕ ਹੈਗੀ ਕਾਈਗਰ ਲੇਕ, ਉੱਥੇ ਥੋੜਾ ਟਾਈਮ ਰੁਕ ਕੇ ਤੇ ਫਿਰ ਸਰਚੂ ਤੱਕ ਮੋਟਰਸਾਈਕਲ ਖਿੱਚੇ ਜਾਣ। ਤੇ ਹੁਣ ਅੱਜ ਤੋਂ ਆਪਣਾ ਸਫ਼ਰ ਹੈਗਾ ਜਿਹੜਾ ਇਹ ਵਾਪਸੀ ਦਾ ਬਣ ਚੁੱਕਿਆ ਜੀ। ਤੇ ਮਿਲਦੇ ਆ ਹੁਣ ਸਾਨੂੰ ਲੇਕ ਦੇ ਕਿਸੇ ਕਿਨਾਰੇ ਤੇ। हेलो, कैसे हो? ठीक हो? स्कूल जा रहे हो? कौन सी क्लास में पढ़ते हो? आपका नाम क्या है? <laughs> चलो ठीक है, ਓਕੇ ਬਾਏ। ਸੋ ਆਪਾਂ ਪਹੁੰਚ ਚੁੱਕੇ ਆਂਗੇ ਲੇਕ ਸੋ ਮੋਰੀਰੀ ਦੇ ਇੱਕ ਕੰਢੇ ਤੇ, ਇੱਕ ਉੱਚੇ ਪੁਆਇੰਟ ਜਿੱਥੋਂ ਸਾਰਾ ਝਾਕਾ ਬਾਕਾ ਦੀਂਦਾ ਹੈਗਾ। ਨਾਲ ਨੇ ਬਾਈ ਸੰਦੀਪ ਆਪਣੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਝਾਕਾ ਬਾਕਾ। ਦੇਖੋ ਵੀਰੇ, ਬਾਬੇ ਉੱਚਾ ਪੁਆਇੰਟ ਤੇ ਖੜੇ ਆ ਅਸੀਂ। ਤੇ ਇਹ ਹੈਗੀ ਸਾਰੀ ਇਹ ਲੇਕ ਤੇ ਪਿੱਛੇ ਇਹਨਾਂ ਦੇ ਪਹਾੜਾਂ ਦੀ ਸ਼੍ਰੰਖਲਾ। ਚੈੱਕ। ਹੋ ਸੀਗਾ ਨਿੱਕਾ ਜਿਹਾ ਪਿੰਡ ਵਸਿਆ ਹੋਇਆ, ਕਿਰਗ ਸੀ। ਕੀ ਨਾਂ ਦਾ ਵੀਰੇ? ਕੀ ਨਾਂ ਸੀਗਾ? ਕਰਜ਼ੋਕ। ਮੈਂ ਨਾਂ ਹੀ ਭੁੱਲੀ ਜਾਣਾ ਯਾਰ, ਬਾਈ ਨੇ ਮੈਨੂੰ ਚਾਰ ਪੰਜ ਵਾਰੀ ਦੱਸਤਾ।
ਬਾਈ, ਇਹਨਾਂ ਪਿੰਡਾਂ ਦੇ ਨਾਂ ਭੁੱਲ ਹੀ ਜਾਣ ਤੇ ਚੰਗਾ ਹੈ।
ਹਾਂ ਹਾਂ, ਇਹ ਨਾਮ ਇਹਨਾਂ ਦਾ ਮੈਂ ਦੇਖਿਆ ਕਿ ਕੇ ਨਾਲ ਨਾ ਚਾਰ ਪੰਜ ਨਾਮ ਵਾਲੇ ਪਿੰਡ ਆ ਗਏ ਸਾਨੂੰ ਇੱਥੇ।
ਬਹੁਤ ਕਰਦੇ ਬੰਦੇ ਨੂੰ ਬਾਅਦ ਜਦੋਂ
ਹਿਸਾਬ ਕਿਤਾਬ ਹਿਸਾਬ ਕਿਤਾਬ ਹੀ ਨਹੀਂ ਆ ਰਿਹਾ ਵੀ। ਹਾਂ, ਕਰਸੋਕ ਗਿਰ ਗਿਆ ਕਿ ਪਿੱਛੇ ਇੱਕ ਟਾਈਗਰ ਝੀਲ ਆ ਗਈ।
ਤੇ ਕਿਉਂਕਿ ਹੁਣ ਆਪਣੇ ਪੰਜਾਬ ਵਾਲੇ ਹਿਸਾਬ ਕਿਤਾਬ ਵਾਲੇ ਨਾਮ ਬਹੁਤ ਅਲੱਗ ਹੁੰਦੇ ਨੇ ਇਹਨਾਂ ਨਾਲੋਂ। ਉਹ ਇੱਕ ਚੋਟੀਆਂ ਤੇ ਬਰਫ਼ ਉੱਪਰ ਤੱਕ ਵਾਹਵਾ ਪਈ ਹੋਈ ਆ ਤੇ ਹਵਾ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਹੈ। ਇਸ ਤੋਂ ਪਹਿਲਾਂ ਕਿ ਸਾਨੂੰ ਲੱਗੇ ਹਵਾ, ਹੀਰੋ ਬਣਨਾ ਛੱਡੀਏ ਤੇ ਟੋਪੀ ਲਈਏ। ਦੇਖੋ ਵੀਰੇ, ਤੇ ਇੱਥੇ ਮਿਲਟਰੀ ਏਰੀਆ ਕਰਕੇ ਥੋੜ੍ਹੀ ਜਿਹੀ ਫੈਂਸਿੰਗ ਹੋਈ ਵੀ ਹੈਗੀ, ਆਪਾਂ ਨੀਚੇ ਬਾਹਲਾ ਨਜ਼ਦੀਕ ਇਹਦੇ ਨਹੀਂ ਜਾ ਸਕਦੇ। ਖੈਰ ਉਹ ਪਿੰਡ ਦੇ ਨੇੜੇ ਇੱਕ ਪੁਆਇੰਟ ਹੈਗਾ, ਉੱਥੇ ਦੇਖਦੇ ਜੇ ਨੇੜੇ ਜਾ ਸਕਦੇ ਹਾਂ, ਪਰ ਝਾਕਾ ਵੱਖ ਇਹਦਾ ਇੱਥੋਂ ਹੀ ਬਹੁਤ ਸੋਹਣਾ ਸਪਾਰਕਲ ਕਰਦਾ ਹੋਇਆ ਵਾਟਰ, ਪਾਣੀ, ਉੱਪਰ ਸੂਰਜ ਦੇਵਤਾ, ਤੇ ਕਿਆ ਹੀ ਬਾਤਾਂ ਨੇ ਯਾਰ। ਸੋ ਇਹ ਹੈ ਵੀਰੇ ਲੇਕ ਕਾਈਗਰ। ਕੱਲ੍ਹ ਆਪਾਂ ਜਦੋਂ ਸੋ ਮੋਰੀਰੀ ਵੱਲ ਜਾ ਰਹੇ ਸੀਗੇ, ਉਹ ਰਸਤੇ ਵਿੱਚ ਆਈ ਸੀਗੀ ਤੇ ਸੋਚਿਆ ਸੀਗਾ ਕਿ ਅਗਲੇ ਦਿਨ ਯਾਨੀ ਕਿ ਅੱਜ ਇਹਨੂੰ ਥੋੜ੍ਹਾ ਜਿਹਾ ਖੜ੍ਹ ਕੇ ਦੇਖਾਂਗੇ। ਕੱਲ੍ਹ ਹਨੇਰਾ ਹੋ ਰਿਹਾ ਸੀ ਤੇ ਮੌਸਮ ਵੀ ਖਰਾਬ ਹੋ ਰਿਹਾ ਸੀ। ਤੇ ਇਹ ਵੀ ਆਪਦੇ ਆਪ ਵਿੱਚ ਇੱਕ ਬਹੁਤ ਸ਼ਾਨਦਾਰ ਝੀਲ ਆ ਯਾਰ, ਬਹੁਤ ਸੋਹਣਾ ਝਾਕਾ ਵਾਕਾ, ਹੇਜ਼ਲ ਦੇ ਕਲਰ ਦਾ ਇਹਦਾ ਪਾਣੀ ਤੇ ਪਿੱਛੇ ਬੈਕਗਰਾਉਂਡ ਦੇ ਵਿੱਚ ਬਹੁਤ ਵੱਡਾ ਪਹਾੜ ਤੇ ਸੋਹਣੀਆਂ ਸੜਕਾਂ ਤੇ ਠੰਡੀਆਂ ਹਵਾਵਾਂ, ਘੈਂਟ ਗੱਲਬਾਤ ਪੂਰੀ। ਹਾਂਜੀ ਬੇਲੀਓ, ਆਪਾਂ ਤੁਰੇ ਸੀਗੇ ਸੋ ਮੋਰੀਰੀ ਲੇਕ ਤੋਂ, ਫਿਰ ਆਪਾਂ ਕਾਈਗਰ ਲੇਕ ਦੇਖੀ ਤੇ ਹੁਣ ਆਪਾਂ ਸੁਮਦੋ ਪਿੰਡ ਤੋਂ ਜਦੋਂ ਲੇਹ ਵਾਲਾ ਵੱਡਾ ਰੂਟ ਲੈਣਾ ਤਾਂ ਉੱਥੇ ਰਾਹ 'ਚ ਇੱਕ ਜਗ੍ਹਾ ਆਉਂਦੀ ਹੈ ਜਿੱਥੇ ਕਿ ਫੁਹਾਰਾ ਇੱਕ ਜਿਹੜਾ ਪਾਣੀ ਛੱਡਦਾ ਉੱਪਰ ਨੂੰ, ਤੇ ਬਾਕੀ ਸੋਹਣਾ ਮਾਹੌਲ ਹੈ ਇੱਥੇ ਕੁਦਰਤ ਦਾ। ਆਹ ਬਣੇ ਹੋਏ ਨੇ ਇੱਥੇ ਤਾਂ, ਇਹਨਾਂ ਚੋਂ ਕਈ ਸਖਤ ਨੇ, ਕਈ ਦੂਸਰੇ ਨੇ। ਕਈ ਵਾਰੀ ਇਹ ਜਗ੍ਹਾ ਪਾਣੀ ਨਾਲ ਵੀ ਵਾਹਵਾ ਭਰੀ ਹੁੰਦੀ ਹੈ। ਤੇ ਯਾਕ ਸਿੰਘ ਹੁਣੀ ਵਾਹਵਾ ਨੰਬਰ ਦੇ ਵਿੱਚ ਨੇ ਇੱਥੇ। ਉਹ ਹੁੰਦਾ ਬਾਈ ਸੰਦੀਪ ਸ਼ੇਖ। ਇਹ ਝੋਬਰ ਲੇਹ ਦੇ ਮਾਰੇ ਹੋਏ ਨੇ ਗੇੜੇ, ਤਾਂ ਕਰਕੇ ਇਹਨੂੰ ਜਗ੍ਹਾ ਤਾਂ ਹਰੇਕ ਦੀ ਪਤਾ। ਤਾਂ ਆਪਾਂ ਫੁਹਾਰੇ ਵਾਲੀ ਗੱਲਬਾਤ ਤੁਹਾਨੂੰ ਨੇੜੇ ਜਾ ਕੇ ਦਿਖਾਉਣੇ ਆ।
ਸੋ ਇੱਥੇ ਆ ਕੇ ਮਾਹੌਲ ਸੇਵਕਾ ਖਤਰੇ ਵਾਲਾ ਹੋ ਗਿਆ ਥੋੜ੍ਹਾ ਜਿਹਾ। ਵੈਸੇ ਥੋੜ੍ਹਾ ਜਿਹਾ ਦੇਖ ਦੇਖ ਕੇ ਅੱਗੇ ਵਧਣਾ ਪੈਣਾ, ਕਿਤੇ ਇੱਕ ਪੈਰ ਪਾਣੀ 'ਚ ਤੇ ਇੱਕ ਰਹਿ ਜੇ ਉੱਪਰ, ਤੇ ਸਮੇਤ ਹੈਲਮਟ ਆਪਾਂ ਹੋਈਏ ਪਾਣੀ 'ਚ। ਉਹ ਅਗਰ ਤੁਹਾਨੂੰ ਦਿਖ ਰਿਹਾ ਤਾਂ ਉਹ ਫੁਹਾਰਾ ਸਿੰਘ। ਇਹ ਸੇਵਕਾ ਕੰਮ ਖਤਰੇ ਵਾਲਾ ਤਾਂ ਸੀਗਾ ਕਿਉਂਕਿ ਇੱਥੇ ਗਾਹਾਂ ਵਾਲਾ ਸਟੈਪ ਦੇਖਣ ਦੇਖ ਕੇ ਰੱਖਣਾ ਪੈਂਦਾ ਤੇ ਪਤਾ ਕੁਛ ਨਹੀਂ ਕਿ ਮਾਹੌਲ ਪਾਣੀ ਪਾਣੀ ਹੋ ਜੇ ਇੱਥੇ। ਗਾਹਾਂ ਤਾਂ ਪਾਣੀ ਬੜਾ ਯਾਰ।
ਉਹੀ ਤਾਂ ਗੱਲ ਆ। ਮੈਂ ਦੇਖ ਰਿਹਾ ਵੀ ਰਸਤਾ ਕਿੱਧਰੋਂ ਲੱਭੀਏ।
ਬਾਈ ਦੇ ਮਗਰ ਮਗਰ ਚੱਲਦੇ ਆਂ।
ਆਜੋ ਐਨੂੰ ਆਜੋ।
ਉੱਪੜੇ ਸੋ ਮਾਹੌਲ ਹੁੰਦਾ ਹੋਇਆ ਪੂਰਾ ਬੇਬੀ। ਇਹ ਰਿਹਾ ਜੀ ਚਸ਼ਮਾ ਗਰਮ ਪਾਣੀ ਦਾ, ਫੁਹਾਰੇ ਦਾ ਰੂਪ ਲੈਂਦਾ ਇੱਥੇ ਆ ਕੇ। ਪੁੱਗਾ ਵੈਲੀ ਖੜੇ ਆ ਵੀਰੇ ਆਪਾਂ, ਪੁੱਗਾ ਵੈਲੀ ਖੜੇ ਆ ਆਪਾਂ ਤੇ ਸੁਮਦੋ ਤੋਂ ਹੁਣ ਅੱਗੇ ਇੱਧਰ ਨੂੰ ਜਾ ਰਹੇ ਆ ਆਪਾਂ ਤੇ ਮੇਨ ਰੋਡ ਫੜਾਂਗੇ ਲੇਹ ਮਨਾਲੀ ਵਾਲਾ।
ਪੁੱਗਾ ਵੈਲੀ ਜੀ।
ਤੇ ਇੱਥੇ ਇਹ ਜਿਹੜੀ ਚੀਜ਼ ਹੈ ਕੁਦਰਤ ਦਾ ਕਰਿਸ਼ਮਾ ਜਿਹੜਾ ਬਹੁਤ ਮਸ਼ਹੂਰ ਆ। ਤੇ ਸਲਫਰ ਦੀ ਖੁਸ਼ਬੂ ਤਾਂ ਨਹੀਂ ਕਹਿ ਸਕਦੇ ਖੈਰ ਆਪਾਂ, ਸਮੈਲ ਉਹ ਵੀ ਬਹੁਤ ਨਾਲ ਨਾਲ ਇਹਦੇ ਆਉਂਦੀ ਹੈ। ਤੇ ਕਿਆ ਹੀ ਬਾਤਾਂ ਨੇ। ਆਸੇ ਪਾਸੇ ਦੀ ਸੀਨਰੀ ਆ ਜਿਹੜੀ ਉਹ ਇਹਦੇ ਵਿਊ ਨੂੰ ਹੋਰ ਵੀ ਆਪਾਂ ਕਹਿ ਲਈਏ ਵੀ ਸ਼ਿੰਗਾਰਦੀ ਹੈ। ਵਾਹ ਜੀ ਵਾਹ ਜੀ। ਸੋ ਇਹ ਆ ਜੀ ਸੋਕਰ ਲੇਕ। ਖੈਰ ਹਾਲ ਦੀ ਘੜੀ ਪਾਣੀ ਨਹੀਂ ਹੈਗਾ ਇੱਥੇ ਆਨਾ, ਪਰ ਪਿੱਛੇ ਜਿਵੇਂ ਆਪਾਂ ਫੁਹਾਰਾ ਦੇਖ ਕੇ ਆਏ ਆਂਗੇ ਉਸ ਤਰੀਕੇ ਵਾਲੀ ਗੱਲਬਾਤ ਹੀ ਇੱਥੇ ਆ। ਤੇ ਬਾਕੀ ਦੀਆਂ ਗੱਲਾਂ ਛੱਡੋ, ਪਰ ਤੁਸੀਂ ਲੈਂਡਸਕੇਪ ਦੇਖੋ ਯਾਰ, ਕਿਆ ਹੀ ਬਾਤਾਂ ਨੇ। ਪੂਰੀ ਸ਼ਾਂਤੀ, ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਨਹੀਂ, ਤੇ ਕੁਦਰਤ ਤੇ ਬਸ ਕੁਦਰਤ, ਸ਼ਾਨਦਾਰ।
ਚੱਲੀਏ ਵੀਰੇ ਅੱਗੇ। ਲਓ ਜੀ, ਸਰਚੂ ਰਹਿ ਗਿਆ ਇੱਥੋਂ ਕਿੰਨਾ ਵੀਰੇ?
ਸਰ ਇੱਥੋਂ ਰਹਿ ਗਿਆ ਸੌ ਕਿਲੋਮੀਟਰ ਨੱਬੇ
ਸੌ ਕਿਲੋਮੀਟਰ ਰਹਿ ਗਿਆ ਤੇ ਆਪਾਂ ਲੇਹ ਮਨਾਲੀ ਹਾਈਵੇ ਤੇ ਪਹੁੰਚ ਚੁੱਕੇ ਆ।
ਤੇ ਨਦੀ ਦਾ ਨਾਮ ਹੈਗਾ ਸਾਰਪ,
ਤੇ ਨਦੀ ਦਾ ਨਾਂ ਹੈਗਾ ਸਾਰਪ, ਸਾਰਪ ਦਰਿਆ।
ਸਾਰਪ ਦਰਿਆ।
ਤੇ ਝਾਕੇ ਵਾਕੇ ਦੇਖੋ, ਵਾਹ ਵਾਹ ਜੀ ਵਾਹ। ਹਜੇ ਸਰਚੂ ਬੰਨੇ ਜਾਂਦਾ ਨੂੰ ਇਹੋ ਜਿਹਾ ਕੁਝ ਬਹੁਤ ਆਊਗਾ, ਸੋ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਚੱਲੀਏ ਵੀਰੇ। ਹਾਂਜੀ, ਸਰਚੂ ਰਹਿ ਗਿਆ ਇੱਥੋਂ ਵੀਹ ਕਿਲੋਮੀਟਰ। ਬਾਬਾ ਆਫਰੋਡਿੰਗ ਕੀਤੀ ਤੇ ਪਿੱਛੇ ਗਾਟਾ ਲੂਪਸ ਕਰਕੇ ਆਏ ਆ। ਬਾਬਾ ਟ੍ਰੈਫਿਕ ਵਾਲਾ ਸਿਸਟਮ ਸੀਗਾ ਉੱਥੇ।
ਬਾਈ ਗੱਲ ਇਦਾਂ ਵੀ ਵਿਸਕੀ ਪੁਲ ਤੇ ਬਰਾਂਡੀ ਪੁਲ ਦੋਵੇਂ ਆ ਗਏ, ਰਮ ਪੁਲ ਨਹੀਂ ਆਇਆ ਤੇ ਬੀਅਰ ਪੁਲ ਨਹੀਂ ਆਇਆ।
ਹਾਂ, ਉਹ ਰਿਹਾ ਜੀ, ਆਹ ਆ ਰਿਹਾ ਬਰਾਂਡੀ, ਪਿੱਛੇ ਸੀਗਾ ਵਿਸਕੀ ਪੁਲ। ਪੱਟੂਆਂ ਨੇ ਨਾਂ ਬੜੇ ਕੱਬੇ ਰੱਖੇ ਹੋਇਆ।
ਉਹਨਾਂ ਨੂੰ ਪਤਾ ਸਰਦਾ ਨਹੀਂ ਇੱਥੇ।
ਹਾਂ,
ਅੱਗੇ ਸ਼ਾਇਦ ਰਮ ਪੁਲ ਵੀ ਆ ਜੇ।
<laughs> ਤੇ ਸਰਚੂ ਰਹਿ ਗਿਆ ਇੱਥੋਂ ਵੀਹ ਕਿਲੋਮੀਟਰ ਤੇ ਜਾਂਦੇ ਆ ਉੱਥੇ।
ਕੀ ਲੱਗਦਾ ਨਹੀਂ? ਕੀ ਖਿਆਲ ਆ ਬਾਈ ਤੁਹਾਡਾ ਕਰਨਾ?
ਉਹਦੀ ਸੰਗ ਤੇ ਪੌਣੇ ਸੱਤ ਵਜੇ ਸ਼ਾਮ ਨੂੰ ਬਾਰਾਲਾਚਲਾ ਪਾਸ ਤੇ ਪਹੁੰਚੇ ਆ, ਸੋਲਾਂ ਹਜ਼ਾਰ ਚਾਲੀ ਫੁੱਟ ਦੀ ਹਾਈਟ ਤੇ ਇਹ ਪਾਸ ਆ। ਤੇ ਅੱਜ ਦਾ ਇਨੀਸ਼ੀਅਲ ਪਲਾਨ ਇਹ ਨਹੀਂ ਸੀ ਹੈਗਾ, ਉਹ ਸਰਚੂ ਰੁਕਣ ਦਾ ਸੀਗਾ, ਪਰ ਜਦੋਂ ਉੱਥੇ ਰਜਿਸਟ੍ਰੇਸ਼ਨ ਵੇਲੇ ਪੁੱਛਿਆ ਤਾਂ ਉਹ ਕਹਿੰਦੇ ਬਹੁਤ ਟਾਈਮ ਆ ਤੁਹਾਡੇ ਕੋਲੇ, ਚੱਕ ਦੋਗੇ ਫੱਟੇ। ਤੇ ਬਾਰਾਲਾਚਲਾ ਪਾਸ ਕੀ ਆ ਪਹੁੰਚ ਚੁੱਕੇ ਆ। ਠੰਡ ਵਾਹਵਾ ਆ ਗਈ ਇੱਥੇ ਤੇ ਆਸੇ ਪਾਸੇ ਦੀ ਬਰਫ਼ ਦੇਖੋ। ਪਾਸ ਉੱਚਾ ਕਰਕੇ ਸੂਰਜ ਸਿੰਘ ਜੀ ਹਜੇ ਵੀ ਇੱਥੇ ਹੈਗੇ ਨੇ। ਤੇ ਯਾਰ ਇੱਕ ਨੰਬਰ ਮਾਹੌਲ ਆ ਪੂਰਾ। ਬਾਈ ਸੰਦੀਪ ਆਪਦੀ ਬਲੌਗਿੰਗ ਕਰਦਾ ਹੋਇਆ। ਤੇ ਸੋਚਿਆ ਨਹੀਂ ਸੀਗਾ ਵੀ ਇੰਨੀ ਸ਼ਾਮ ਨੂੰ ਇਹ ਪਾਸ ਕਰਾਂਗੇ। ਪਹਿਲਾਂ ਇੱਦਾਂ ਸੀਗਾ ਵੀ ਸਰਚੂ ਰੁਕਾਂਗੇ ਤੇ ਸੁਬਾਹ ਚੱਲਾਂਗੇ ਉੱਥੋਂ ਤੇ ਪਹਿਲਾਂ ਪਾਸ ਕਰਾਂਗੇ, ਫਿਰ ਮਨਾਲੀ ਵਗੈਰਾ ਡੇਰੇ ਲਾਵਾਂਗੇ। ਪਰ ਅੱਜ ਲੱਗਦਾ ਕਿ ਪਾਸ ਤਾਂ ਹੋ ਗਿਆ। ਹੁਣ ਇਹ ਤੋਂ ਬਾਅਦ ਸੂਰਜਤਾਲ ਲੇਕ, ਸੂਰਜਤਾਲ ਲੇਕ ਉਹੀ ਜਿਹੜੀ ਜੰਮੀ ਪਈ ਸੀ, ਇੱਕ ਉਹ ਵੀ ਲੇਕ ਸੀਗੀ ਹੈ ਨਾ।
ਉਹ ਤਾਂ ਵੈਸੇ ਹੀ ਆ ਮਤਲਬ
ਹਾਂ, ਸੂਰਜਤਾਲ ਲੇਕ ਆ ਜਿਹੜੀ, ਉਹ ਦੇਖਾਂਗੇ,
ਡਿਪਟੀ ਸੂਝ ਤਾਂ ਲਿਆ
ਛੋਟੀ ਮਿੰਨੀ। ਤੇ ਉਸ ਤੋਂ ਬਾਅਦ ਟਰਾਈ ਕਰਾਂਗੇ ਕਿ ਅੱਜ ਦਾਰਚਾ ਪਹੁੰਚ ਜਾਈਏ ਤੇ ਉੱਥੇ ਸਟੇ ਕਰਾਂਗੇ। ਹੋ ਸਕਦਾ ਕੱਲ੍ਹ ਨੂੰ ਘਰੇ ਪਹੁੰਚ ਜਾਈਏ। ਤੇ ਇੱਕ ਨੰਬਰ ਮਾਹੌਲ ਆ ਯਾਰ ਪੂਰਾ, ਵਾਹ। ਦਾ ਮਾਈਟੀ ਬਾਰਾਲਾਚਲਾ। ਇੱਧਰ ਨੂੰ ਜਾਂਦਾ ਤਾਂ ਆਪਣਾ ਇਹ ਆਖਰੀ ਪਾਸ ਹੋਊਗਾ ਤੇ ਇਸ ਤੋਂ ਬਾਅਦ ਥੱਲੇ ਥੱਲੇ ਹੁੰਦੇ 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 ਆਪਾਂ ਥੱਲੇ ਪੰਜਾਬ ਹੋ ਵਗ ਜਾਂਗੇ।
ਬਾਈ ਨੇ ਤਾਂ ਬਾਰਾਂ ਚਲਾ ਲੋਕਲ ਜਿਹਾ ਕਰਤਾ ਟੀ-ਸ਼ਰਟ ਪਾ ਕੇ ਹੈ।
ਸੋ ਬਾਰਾਲਾਚਲਾ ਤੋਂ ਬਾਅਦ ਇਹ ਲੇਕ ਆਉਂਦੀ ਆ ਜੀ, ਇਹ ਆ ਸੂਰਜਤਾਲ ਲੇਕ। ਤੇ ਹਾਲ ਦੀ ਘੜੀ ਇਹ ਲਗਭਗ ਜੰਮੀ ਹੋਈ ਹੈ। ਇੱਧਰ ਥੋੜ੍ਹਾ ਜਿਹਾ ਪਾਣੀ ਹੈ। ਇਹ ਸੂਰਜਤਾਲ ਆ। ਅਗਰ ਆਪਾਂ ਕਾਜ਼ਾ ਤੋਂ ਮਨਾਲੀ ਕਰਦੇ ਹਾਂ ਤਾਂ ਉੱਥੇ ਰਸਤੇ 'ਚ ਚੰਦਰਤਾਲ ਲੇਕ ਆਉਂਦੀ ਹੈ। ਠੰਡ ਬਹੁਤ ਹੈ ਇੱਥੇ ਵੀ, ਪਰ ਸੱਤ ਵੱਜ ਚੁੱਕੇ ਨੇ ਸ਼ਾਮ ਦੇ ਤਾਂ ਸੂਰਜ ਹਜੇ ਤੱਕ ਇੱਥੇ ਹੈਗਾ। ਤਾਂ ਦੇਖੋ ਵੀ ਇਹਦੀ ਉਚਾਈ ਕਿੰਨੀ ਹੋਵੇਗੀ। ਤੇ ਝੀਲ ਵਾਲੀ ਗੱਲਬਾਤ ਜੰਮਣ ਵਾਲੀ ਹੋਈ ਪਈ ਹੈ। ਥੋੜ੍ਹਾ ਟਾਈਮ ਅਸੀਂ ਇੱਥੇ ਰੁਕੇ ਤਾਂ ਅਸੀਂ ਵੀ ਜੰਮ ਹੀ ਜਾਵਾਂਗੇ ਬੇਸਿਕਲੀ।
ਲੈਂਡ ਸਲਾਈਡ ਵਾਲੀ ਜਗ੍ਹਾ ਹੈ, ਇੱਥੋਂ ਨਿਕਲਣਾ ਆਪਾਂ ਜਲਦੀ।
ਚਲੋ ਵੀਰੇ, ਚਲੋ ਚਲੋ।